ਪੰਜਾਬ ਦੇ ਚਾਰ ਹਲਕਿਆਂ ਗਿੱਦੜਬਾਹਾ, ਡੇਰਾ ਬਾਬਾ ਨਾਨਕ, ਬਰਨਾਲਾ ਤੇ ਚੱਬੇਵਾਲ 'ਚ ਵੀਹ ਨਵੰਬਰ ਨੂੰ ਜ਼ਿਮਨੀ ਚੋਣਾਂ ਹੋਈਆਂ, ਜਿਸ 'ਚ ਭਾਜਪਾ ਸਾਰੇ ਹਲਕਿਆਂ 'ਚ ਤੀਜੇ ਨੰਬਰ ਤੇ ਰਹੀ। ਭਾਜਪਾ ਨੂੰ ਇਸ ਵਾਰ ਉਮੀਦ ਸੀ ਕਿ ਹੋ ਸਕਦਾ ਹੈ ਕਿ ਪੰਜਾਬ 'ਚ ਭਾਜਪਾ ਜਿੱਤ ਹਾਸਲ ਕਰੇਗੀ, ਪਰ ਪੰਜਾਬ ਦੇ ਲੋਕਾਂ ਨੇ ਇਸ ਵਾਰ ਵੀ ਭਾਜਪਾ ਨੂੰ ਨਹੀਂ ਜਿਤਾਇਆ। ਦੱਸ ਦਈਏ ਕਿ ਗਿੱਦੜਬਾਹਾ 'ਚ ਭਾਜਪਾ ਨੇ ਸਾਬਕਾ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਨੂੰ ਮੈਦਾਨ 'ਚ ਉਤਾਰਿਆ ਸੀ, ਜਿਨ੍ਹਾਂ ਨੂੰ ਸਿਰਫ ਬਾਰਾਂ ਹਜ਼ਾਰ ਇੱਕ ਸੌ ਚੁਹੱਤਰ ਵੋਟਾਂ ਹਾਸਲ ਹੋਈਆਂ। ਹਾਲਾਂਕਿ ਆਪ ਦੇ ਉਮੀਦਵਾਰ ਡਿੰਪੀ ਢਿੱਲੋਂ ਨੇ ਵੱਡੀ ਲੀਡ ਨਾਲ ਹਾਸਲ ਜਿੱਤ ਹਾਸਲ ਕੀਤੀ ਹੈ ਤੇ ਅੰਮ੍ਰਿਤਾ ਵੜਿੰਗ ਦੂਜੇ ਨੰਬਰ ਤੇ ਆਏ। ਉਧਰ ਹੀ ਜੇਕਰ ਬਰਨਾਲੇ ਦੀ ਗੱਲ ਕਰੀਏ ਤਾਂ ਇੱਥੇ ਵੀ ਕੇਵਲ ਸਿੰਘ ਢਿੱਲੋਂ ਦਸ ਹਜ਼ਾਰ ਦੋ ਸੌ ਛਿਆਨਵੇਂ ਵੋਟਾਂ ਨਾਲ ਪਿੱਛੇ ਰਹੇ ਤੇ ਚੱਬੇਵਾਲ 'ਚ ਵੀ ਭਾਜਪਾ ਤੀਜੇ ਨੰਬਰ ਤੇ ਰਹੀ। ਇਹ ਤੋਂ ਭਾਜਪਾ ਨੇ ਸੋਹਣ ਸਿੰਘ ਥੰਡਲ ਨੂੰ ਮੈਦਾਨ 'ਚ ਉਤਾਰਿਆ ਸੀ, ਜੋ ਕਿ ਅਕਾਲੀ ਦਲ ਨੂੰ ਛੱਡ ਕੇ ਭਾਜਪਾ 'ਚ ਜ਼ਿਮਨੀ ਚੋਣਾਂ ਤੋਂ ਪਹਿਲਾਂ ਸ਼ਾਮਲ ਹੋਏ ਸਨ। ਭਾਜਪਾ ਦੇ ਉਮੀਦਵਾਰਾਂ ਦੀ ਆਪਸ 'ਚ ਗੱਲ ਕਰੀਏ ਤਾਂ ਸਭ ਤੋਂ ਜ਼ਿਆਦਾ ਵੋਟਾਂ ਬਰਨਾਲੇ ਤੋਂ ਉਮੀਦਵਾਰ ਕੇਵਲ ਸਿੰਘ ਢਿੱਲੋਂ ਨੇ ਸਤਾਰਾਂ ਹਜ਼ਾਰ ਨੌ ਸੌ ਅਠਵੰਜਾ ਵੋਟਾਂ ਹਾਸਲ ਕੀਤੀਆਂ। ਮਨਪ੍ਰੀਤ ਬਾਦਲ ਦੂਜੇ ਨੰਬਰ ਤੇ ਰਹੇ। ਦੱਸਦੇ ਕਿ ਗਿੱਦੜਬਾਹੇ 'ਚ ਮਨਪ੍ਰੀਤ ਬਾਦਲ ਨੂੰ ਸਿਰਫ ਬਾਰਾਂ ਹਜ਼ਾਰ ਇੱਕ ਸੌ ਚੁਹੱਤਰ ਵੋਟਾਂ ਹਾਸਲ ਹੋਈਆਂ ਨੇ। ਦੂਜੇ ਪਾਸੇ ਸੋਹਣ ਸਿੰਘ ਥੰਡਲ ਦੀ ਗੱਲ ਕਰੀਏ ਤਾਂ ਉਹ ਤੀਜੇ ਨੰਬਰ ਤੇ ਰਹੇ, ਉਹਨਾਂ ਨੂੰ ਅੱਠ ਹਜ਼ਾਰ ਛੇ ਸੌ ਬਾਨਵੇਂ ਵੋਟਾਂ ਮਿਲੀਆਂ। ਰਵੀਕਰਨ ਸਿੰਘ ਕਾਹਲੋਂ ਨੂੰ ਬਾਕੀ ਭਾਜਪਾ ਦੇ ਉਮੀਦਵਾਰਾਂ ਨਾਲ ਸਭ ਤੋਂ ਘੱਟ ਵੋਟਾਂ ਹਾਸਲ ਹੋਈਆਂ ਨੇ, ਉਹ ਚੌਥੇ ਨੰਬਰ ਤੇ ਰਹੇ। ਦੱਸਦੇ ਕਿ ਉਹਨਾਂ ਨੂੰ ਸਿਰਫ ਛੇ ਹਜ਼ਾਰ ਪੰਜ ਸੌ ਪੰਜ ਵੋਟਾਂ ਮਿਲੀਆਂ।